ਰਾਤ ਆਏ ਤੇਜ਼ ਹਨੇਰੀ ਝੜਪ ਕਾਰਨ ਪੁਲਿਸ ਥਾਣਾ ਕੋਟਲੀ ਮੱਲੀ ਸੂਰਤ ਅਧੀਨ ਆਉਂਦੇ ਪਿੰਡ ਰਾਏਚੱਕ ਵਿੱਚ ਕਣਕ ਦੀ ਨਾੜ ਨੂੰ ਅੱਗ ਲੱਗਣ ਦੇ ਕਾਰਨ ਗੁੱਜਰਾਂ ਦੇ ਡੇਰੇ ਨੂੰ ਆਪਣੀ ਲਪੇਟ 'ਚ ਲੈ ਲਿਆ। ਭਿਆਨਕ ਅੱਗ ਦੇ ਕਾਰਨ ਵੀਹ ਮੱਝਾਂ, ਪੰਦਰਾਂ ਬੱਕਰੀਆਂ ਅੱਗ ਨਾਲ ਸੜ ਕੇ ਮਰਨ ਤੋਂ ਇਲਾਵਾ ਦਰਜਨਾਂ ਪਸ਼ੂ ਝੁਲਸ ਗਏ। ਅੱਗ ਇੰਨੀ ਭਿਆਨਕ ਸੀ ਕਿ ਕੁੱਲ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ, ਜਿਸ ਵਿੱਚ ਉਸ ਨੂੰ ਲਪੇਟ 'ਚ ਆਉਣ ਦੇ ਕਾਰਨ ਟਰੈਕਟਰ, ਦੋ ਰੇੜੇ, ਡੇਢ ਲੱਖ ਰੁਪਏ ਦੀ ਨਕਦੀ ਅਤੇ ਸੋਨਾ ਵੀ ਸੜ ਗਿਆ।
ਕੋਟਲੀ ਤੋਂ ਅੱਗ ਆਈ ਹਨੇਰੀ ਵਿੱਚ ਤੇ ਇੱਥੇ ਸਾਡੇ ਕੁੱਲਾਂ ਦੇ ਵਿੱਚੋਂ ਦੀ ਲੰਘ ਗਈ ਹੈ। ਸਾਡੀਆਂ ਜਾਣੇ ਵੀਹ ਪੱਚੀ ਮਹੀਆਂ ਜਿਹੜੀਆਂ ਨਾ ਉਹ ਜਲ ਚੁੱਕੀਆਂ ਨੇ। ਦਸ ਬੱਕਰੀਆਂ ਵੀ ਇੱਕ ਘਰ ਦੀਆਂ ਜਲ ਚੁੱਕੀਆਂ ਆ, ਵੀਹ ਪੰਦਰਾਂ ਮਹੀਆਂ ਇੱਕ ਘਰ ਦੀਆਂ ਜਲ ਚੁੱਕੀਆਂ ਨੇ, ਬੱਕਰੀਆਂ ਦਸ ਬੱਕਰੀਆਂ ਇੱਕ ਘਰ ਦੀਆਂ ਜਲ ਚੁੱਕੀਆਂ ਜੀ।
ਹੋਰ ਕੋਈ ਟਰੈਕਟਰ ਵਗੈਰਾ ਕੋਈ ਹੋਰ ਕੋਈ?
ਟਰੈਕਟਰ, ਇੱਕ ਟਰੈਕਟਰ ਵੀ ਜਲ ਗਿਆ ਆ ਤੇ ਸਾਢੇ ਤਿੰਨ ਲੱਖ ਸਾਡਾ ਸੋਨਾ ਜਿਹੜਾ ਉਹ ਵੀ ਜਲ ਚੁੱਕਾ ਆ। ਇੱਕ ਘਰ ਦਾ ਚਾਰ ਲੱਖ ਰੁਪਈਆ ਇਕੱਠਾ ਕੀਤਾ ਸੀ ਪੈਲੀ ਲੈਣ ਵਾਸਤੇ ਤੇ ਦੂਜੇ ਭਰਾ ਨੇ ਪੰਜ ਲੱਖ ਰੁਪਈਆ ਕੀਤਾ ਸੀ ਪੈਲੀ ਲੈਣ ਵਾਸਤੇ ਇਕੱਠਾ ਕੀਤਾ ਸੀ, ਉਹ ਵੀ ਵਿੱਚੇ ਜਲ ਗਿਆ ਹੈ। ਅਜੇ ਇੱਥੇ ਤੱਕ ਕੋਈ ਨਹੀਂ ਆਏ। ਪੁਲਿਸ ਵਾਲੇ ਆਏ ਸੀ ਮੁਲਾਜ਼ਮ ਥਾਣਿਓਂ, ਉਹ ਵੀ ਕੁਛ ਲੇਖ ਲੱਖ ਕੇ ਲੈ ਗਏ। ਇਹ ਅਜੇ ਤੱਕ ਸਾਨੂੰ ਇੱਥੇ ਕੁਛ ਨੁਕਸਾਨ ਕੋਈ ਨਹੀਂ ਸਾਡੇ ਨੂੰ ਦਿੱਤਾ ਵੀ ਲਿਆ। ਅਜੇ ਕੋਈ ਭਰੋਸਾ ਸਾਨੂੰ ਦਿੰਦੇ ਆ ਵੀ ਤਾਂ ਪਿੰਡ ਦੇ ਦਿੰਦੇ ਆ ਵੀ ਤੁਹਾਡਾ ਕੁਛ ਨਾ ਕੁਛ ਕਰਾਂਗੇ, ਤੁਹਾਨੂੰ ਬਹੁਤ ਘਾਟਾ ਹੋਇਆ, ਤੁਹਾਡੇ ਨਾਲ ਬਹੁਤ ਘਟਨਾ ਵਰਤ ਗਈ ਹੈ, ਤੁਹਾਡੇ ਨਾਲ ਤੁਹਾਡੀ ਮਦਦ ਕਰਾਂਗੇ। ਅਜੇ ਤੱਕ ਭਾਜੀ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ। ਸਾਡੀ ਇਹੋ ਮੰਗ ਆ ਵੀ ਸਾਡੀ ਸਾਡੀ ਮੰਗ ਪੂਰੀ ਹੈ ਜਿਹੜੀ ਸਾਡਾ ਨੁਕਸਾਨ ਇਹ ਸਾਨੂੰ ਦਿੱਤਾ ਜਾਵੇ ਜੀ।
ਕੋਈ ਬੱਚਿਆਂ ਦਾ ਬਚਾਅ ਆ ਜਿਹੜੇ ਇੱਥੇ
ਬੱਚੇ ਇੱਕ ਗੁੱਡੀ ਦੇ ਨਾਲ ਲੱਕ ਨੂੰ ਸੇਕ ਲੱਗ ਗਿਆ ਦਾ ਜੀ। ਅਸੀਂ ਸਰਕਾਰਾਂ ਕੋਲੋਂ ਇਹੋ ਮੰਗ ਮੰਗਦੇ ਆ ਵੀ ਸਾਡਾ ਹੱਕ ਦਿੱਤਾ ਜਾਵੇ ਯਾਰ, ਅਸੀਂ ਗਰੀਬ ਬੰਦੇ ਆ, ਅਸੀਂ ਮੰਗ ਕੇ ਰੋਟੀ ਖਾਣ ਵਾਲੇ ਬੰਦੇ ਆ।
ਘਰਾਂ ਕੋ?